ਧਾਰੀਵਾਲ ਬੱਸ ਸਟੈਂਡ ਵਿਖੇ ਈ ਰਿਕਸ਼ਾ ਯੂਨੀਅਨ ਵੱਲੋਂ ਕੌਂਸਲਰ ਇੰਦਰਆਸ ਹੰਸ ਨੂੰ ਵਿਸ਼ੇਸ਼ ਤੌਰ ਤੇ ਕੀਤਾ ਗਿਆ ਸਨਮਾਨਿਤ। ਧਾਰੀਵਾਲ ਈ ਰਿਕਸ਼ਾ ਯੂਨੀਅਨ ਦੇ ਪ੍ਰਧਾਨ ਬਣੇ ਪਿਆਰਾ ਸਿੰਘ। ਸ਼ਹਿਰ ਧਾਰੀਵਾਲ ਵਿਖੇ ਈ ਰਿਕਸ਼ਾ ਯੂਨੀਅਨ ਨੇ ਸ਼ਹਿਰ ਧਾਰੀਵਾਲ ਬੱਸ ਸਟੈਂਡ ਵਿਖੇ ਨਗਰ ਕੌਂਸਲ ਪ੍ਰਧਾਨ ਅਸ਼ਵਨੀ ਦੁੱਗਲ, ਬਲਾਕ ਪ੍ਰਧਾਨ ਬੀਬੀ ਸੁਖਵਿੰਦਰ ਕੌਰ ਬਾਜਵਾ, ਮਸੀਹ ਆਗੂ ਲਾਭਾ ਮਸੀਹ ਅਤੇ ਕੌਂਸਲਰ ਇੰਦਰਆਸ ਹੰਸ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ ਅਤੇ ਲੱਡੂ ਵੰਡੇ ਗਏ। ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਉਹਨਾਂ ਨੇ ਆਖਿਆ ਕਿ ਧਾਰੀਵਾਲ ਵਿੱਚ ਈ ਰਿਕਸ਼ਾ ਯੂਨੀਅਨ ਵੱਲੋਂ ਹਰ ਆਟੋ ਤੇ ਇੱਕ ਸਟਿੱਕਰ ਲਗਾਇਆ ਗਿਆ ਹੈ। ਕੋਈ ਵੀ ਸਵਾਰੀ ਆਟੋ ਵਿੱਚ ਬੈਠਦੀ ਆ ਤਾਂ ਸਟਿੱਕਰ ਚੈੱਕ ਕਰ ਲਵੇ, ਜਿਸ ਉੱਪਰ ਆਟੋ ਰਿਕਸ਼ਾ ਵਾਲੇ ਦਾ ਨੰਬਰ ਵੀ ਲਿਖਿਆ ਹੋਵੇਗਾ, ਤਾਂ ਜੋ ਸਵਾਰੀ ਨੂੰ ਕੋਈ ਮੁਸ਼ਕਲ ਨਾ ਆਵੇ। ਉਹਨਾਂ ਆਖਿਆ ਕਿ ਇਹ ਪਿਛਲੇ ਦਿਨੀਂ ਵੱਖ-ਵੱਖ ਸ਼ਹਿਰਾਂ ਵਿੱਚ ਘਟਨਾਵਾਂ ਹੋਈਆਂ ਸਨ, ਜਿਵੇਂ ਕਿਸੇ ਸਵਾਰੀ ਦਾ ਬੈਗ ਈ ਰਿਕਸ਼ਾ ਵਾਲਾ ਲੈ ਕੇ ਫਰਾਰ ਹੋ ਗਿਆ ਸੀ। ਉਸ ਨੂੰ ਮੁੱਖ ਰੱਖਦੇ ਹੋਏ ਇਹ ਕਦਮ ਚੁੱਕੇ ਗਏ ਹਨ। ਸਟਿੱਕਰ ਵਾਲੇ ਈ ਰਿਕਸ਼ਾ ਦੀ ਜਾਣਕਾਰੀ ਨਗਰ ਕੌਂਸਲ ਧਾਰੀਵਾਲ ਵਿੱਚ ਪਤਾ ਕਰ ਸਕਦੇ ਹੋ। ਉਹਨਾਂ ਦੂਸਰੇ ਈ ਰਿਕਸ਼ਾ ਵਾਲਿਆਂ ਨੂੰ ਅਪੀਲ ਕੀਤੀ ਕਿ ਉਹ ਵੀ ਸਾਡੀ ਯੂਨੀਅਨ ਦੇ ਵਿੱਚ ਆਉਣ ਅਤੇ ਸਟਿੱਕਰ ਲਗਵਾ ਲੈਣ। ਉਹਨਾਂ ਆਖਿਆ ਕਿ ਬਿਨਾਂ ਸਟਿੱਕਰ ਵਾਲੇ ਆਟੋ ਰਿਕਸ਼ਾ ਜੇਕਰ ਕਿਸੇ ਦਾ ਕੋਈ ਨੁਕਸਾਨ ਕਰਦਾ ਹੈ ਤਾਂ ਉਸ ਦੀ ਜ਼ਿੰਮੇਵਾਰੀ ਸਾਡੀ ਯੂਨੀਅਨ ਦੀ ਨਹੀਂ ਹੋਵੇਗੀ।
ਇਹ ਯੂਨੀਅਨ ਉਹ ਹੀ ਆ। ਬਾਕੀ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਵਾਂ ਈ ਰਿਕਸ਼ਾ ਯੂਨੀਅਨ ਦਾ, ਜਿਨ੍ਹਾਂ ਨੇ ਸਾਨੂੰ ਇੱਥੇ ਬੁਲਾ ਕੇ, ਪ੍ਰਧਾਨ ਜੀ ਆ, ਬੀਬੀ ਜੀ ਆ, ਭਾਜੀ ਬਾਲਾ ਜੀ ਆ, ਸਾਡੇ ਲਾਭਾ ਪ੍ਰਧਾਨ ਜੀ ਆ, ਇਹਨਾਂ ਨੇ ਸਾਨੂੰ ਸਾਰਿਆਂ ਨੂੰ ਸਨਮਾਨਿਤ ਕੀਤਾ। ਕਿਉਂ ਕੀਤਾ ਕਿ ਇੱਕ ਬੜਾ ਵਧੀਆ ਉਪਰਾਲਾ ਪ੍ਰਧਾਨ ਜੀ ਨੇ ਕੀਤਾ ਸੀਗਾ ਕਿ ਸ਼ਹਿਰ ਦੇ ਵਿੱਚ ਰਸ਼ ਨਹੀਂ ਹੋਣਾ ਚਾਹੀਦਾ। ਇਹਨਾਂ ਨੂੰ ਉੱਥੇ ਬੁਲਾ ਕੇ ਸਾਰੀ ਮੀਟਿੰਗ ਕਰਕੇ ਇੱਕ ਵਧੀਆ ਤਰੀਕੇ ਦੇ ਨਾਲ ਜਿਹੜਾ ਈ ਰਿਕਸ਼ਾ ਯੂਨੀਅਨ ਨੂੰ ਚਲਾਉਣਾ ਵਾ, ਕਿੱਦਾਂ ਚਲਾਉਣਾ ਵਾ ਕਿ ਸਿਰਫ ਇੱਕ ਜਾਂ ਦੋ ਰਿਕਸ਼ੇ ਜਿਹੜੇ ਸ਼ਹਿਰ ਦੇ ਵਿੱਚ ਚੱਲਣਗੇ, ਬਾਕੀ ਜਿਹੜੇ ਖਾਲੀ ਜਗ੍ਹਾ ਤੇ ਲੱਗਣਗੇ, ਜਿਹਦੇ ਨਾਲ ਟ੍ਰੈਫਿਕ ਨਹੀਂ ਜਾਮ ਹੋਏਗਾ। ਉਹਦੇ ਨਾਲ ਨੰਬਰ ਵਾਈਜ਼ ਹਰ ਰਿਕਸ਼ੇ ਨੂੰ ਮਤਲਬ ਕੱਢਿਆ ਜਾਏਗਾ, ਫਿਰ ਉਹਦੇ ਸਪੈਸ਼ਲ ਸਟਿੱਕਰ ਲਾਏ ਗਏ ਆ ਕਿ ਕੋਈ ਵੀ ਕਿਸੇ ਸਵਾਰੀ ਦੇ ਨਾਲ ਕੋਈ ਧੋਖਾ ਧੜੀ ਨਾ ਹੋਵੇ। ਜੇ ਬਾਈ ਚਾਂਸ ਕੋਈ ਰਿਕਸ਼ੇ ਵਾਲਾ ਧੋਖਾ ਧੜੀ ਕਰਦਾ ਤੇ ਉਹਦਾ ਨੰਬਰ, ਉਹਦਾ ਸਟਿੱਕਰ ਉਹਦੇ ਕੋਲ ਹੋਊਗਾ, ਦੱਸਿਆ ਜਾਊਗਾ ਕਿ ਆਹ ਨੰਬਰ ਦਾ ਸਟਿੱਕਰ ਸੀਗਾ, ਆਹ ਵਾਲਾ ਆਟੋ ਸੀਗਾ, ਜਿਹਦੀ ਝੱਟ ਪਛਾਣ ਹੋ ਜਾਏਗੀ। ਬਾਕੀ ਕੁਛ ਸ਼ਰਾਰਤੀ ਅਨਸਰ ਆ ਹਲੇ ਵੀ ਸ਼ਹਿਰ ਦੇ ਵਿੱਚ, ਜਿਹੜੇ ਬਿਨਾਂ ਸਟਿੱਕਰ ਤੋਂ, ਬਿਨਾਂ ਇਜਾਜ਼ਤ ਤੋਂ, ਮਤਲਬ ਨਗਰ ਕੌਂਸਲ ਦੀ ਬਿਨਾਂ ਇਜਾਜ਼ਤ ਤੋਂ ਚਲਾ ਰਹੇ ਆ, ਧੱਕਾ ਕਰ ਰਹੇ ਆ। ਅਸੀਂ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਕਿ ਇਹ ਯੂਨੀਅਨ ਦੇ ਨਾਲ ਜੁੜੋ, ਜਿਹੜੇ ਸਟਿੱਕਰ ਇਹਨਾਂ ਕੋਲ ਲੈ ਕੇ ਆਪਣੇ ਸਟਿੱਕਰ ਆਟੋ ਤੇ ਲਾਓ, ਤਾਂ ਕਿ ਤੁਸੀਂ ਕਿਸੇ ਨਾਲ ਧੋਖਾ ਧੜੀ ਨਾ ਕਰੋ। ਬਾਕੀ ਯੂਨੀਅਨ ਬੈਠੀ ਆ, ਕੋਈ ਅੱਸੀ ਪਚਾਸੀ ਬੰਦੇ ਆ ਯੂਨੀਅਨ ਦੇ ਵਿੱਚ, ਜਿਹੜੇ ਦੂਜੇ ਵੀ ਫਿਰ ਰਹੇ ਆ, ਉਹਨਾਂ ਨੂੰ ਬੇਨਤੀ ਕਰਾਂਗੇ, ਪਹਿਲਾਂ ਬੇਨਤੀ ਕਰਾਂਗੇ ਕਿ ਇਹਨਾਂ ਦੇ ਨਾਲ ਜੁੜੋ, ਇੱਕੋ ਯੂਨੀਅਨ ਚ ਰਹੋ ਤੇ ਵਧੀਆ ਤਰੀਕੇ ਨਾਲ ਸ਼ਹਿਰ ਦੇ ਵਿੱਚ ਚਲੋ, ਜਿਹਦੇ ਨਾਲ ਟ੍ਰੈਫਿਕ ਨਾ ਜਾਮ ਹੋਵੇ। ਬਸ, ਧੰਨਵਾਦ।
ਪਿਆਰਾ ਸਿੰਘ ਨਾਂ ਜੀ ਮੇਰਾ।
ਇਹ ਜੀ ਆਪਣੇ ਈ ਰਿਕਸ਼ਾ ਯੂਨੀਅਨ ਦਾ ਪ੍ਰਧਾਨ ਬਣਾਇਆ ਗਿਆ ਮੈਨੂੰ, ਔਰ ਅਸੀਂ ਇਹ ਚਾਹੁੰਦੇ ਹਾਂ ਕਿ ਕੋਈ ਵੀ ਇੱਥੇ ਖਰਾਬੀ ਨਾ ਹੋਵੇ, ਕੋਈ ਕਿਸ ਤਰ੍ਹਾਂ ਦਾ ਕੋਈ ਰਸ਼ ਨਾ ਹੋਵੇ, ਕੋਈ ਗੜਬੜ ਨਾ ਹੋਵੇ, ਔਰ ਨੰਬਰਵਾਰ ਚੱਲਣਗੇ ਔਰ ਕੋਈ ਪਰੇਸ਼ਾਨੀ ਕਿਸੇ ਨੂੰ ਨਹੀਂ ਰਹੇਗੀ।
ਜਿਨ੍ਹਾਂ ਨੇ ਸਟਿੱਕਰ ਨਹੀਂ ਲਵਾਏ, ਜਿਹੜੇ ਤੁਹਾਡੀ ਯੂਨੀਅਨ
ਜਿਨ੍ਹਾਂ ਨੇ ਸਟਿੱਕਰ ਨਹੀਂ ਲਵਾਏ, ਉਹ ਉਹਨਾਂ ਦੇ ਅਗਾੜੀ ਬੇਨਤੀ ਹੈ ਕਿ ਜਾਂ ਤੇ ਸਟਿੱਕਰ ਸਾਡੇ ਲਵਾ ਲੈਣ, ਉਹ ਯੂਨੀਅਨ ਦੇ ਵਿੱਚ ਆਉਣ, ਤੇ ਜਾਂ ਉਹ ਫਿਰ ਬਾਹਰ ਹੋ ਜਾਣ।
ਦੇਖੋ ਜੀ, ਸਾਰਿਆਂ ਨੂੰ ਪਹਿਲਾਂ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਸਾਡੇ ਧਾਰੀਵਾਲ ਸ਼ਹਿਰ ਦੇ ਵਿੱਚ ਤੁਹਾਨੂੰ ਪਤਾ ਵੀ ਈ ਰਿਕਸ਼ਾ ਕਾਫੀ ਹੋ ਚੁੱਕਿਆ ਸੀ ਤੇ ਉਹਦੇ ਵਿੱਚ ਕਈ ਈ ਰਿਕਸ਼ੇ ਵਾਲੇ ਕੁਝ ਬੰਦੇ ਮਾੜੇ ਵੀ ਹੁੰਦੇ ਆ, ਤੇ ਇਹ- ਇਹਨਾਂ ਨੂੰ ਅਸੀਂ ਬਹਿ ਕੇ ਸਮਝਾਇਆ, ਇਹਨਾਂ ਦਾ ਮੀਟਿੰਗ ਕੀਤੀ ਤੇ ਇਹਨਾਂ ਨੇ ਕੀ ਕੀਤਾ ਵੀ ਇੱਕ ਯੂਨੀਅਨ ਬਣਾਈ ਆਪਣੀ, ਜਿਹਦੇ ਵਿੱਚ ਸਾਡੇ ਫਤਿਹ ਨਗਰ ਤੋਂ ਬਹੁਤ ਹੀ ਸਿਆਣੇ ਸੁਲਝੇ ਪਿਆਰਾ ਸਿੰਘ ਜੀ ਨੂੰ ਇਹਨਾਂ ਨੇ ਪ੍ਰਧਾਨ ਬਣਾਇਆ ਈ ਰਿਕਸ਼ਾ ਯੂਨੀਅਨ ਦਾ। ਤੇ ਮੈਨੂੰ ਬੜੀ ਖੁਸ਼ੀ ਹੋਈ ਇਹਨਾਂ ਨੇ ਜਦੋਂ ਆ ਕੇ ਸਾਨੂੰ ਦੱਸਿਆ ਵੀ ਅਸੀਂ ਹਰ ਈ ਰਿਕਸ਼ੇ ਤੇ ਇੱਕ ਨੰਬਰ ਲਾ ਰਹੇ ਹਾਂ, ਜਿਹਦੇ ਤੇ ਇੱਕ ਨੰਬਰ, ਦੋ ਨੰਬਰ ਤੋਂ ਲੈ ਕੇ ਕਾਫੀ ਨੰਬਰ ਲੱਗੇ ਹੋਣਗੇ ਹਰ ਈ ਰਿਕਸ਼ੇ ਤੇ। ਉਹ ਈ ਰਿਕਸ਼ਾ ਜਿਹੜਾ ਧਾਰੀਵਾਲ ਦੇ ਵਿੱਚ ਚੱਲੇਗਾ, ਤੇ ਤਾਂ ਕਿ ਜਦੋਂ ਵੀ ਕੋਈ ਸਵਾਰੀ ਉਹ ਈ ਰਿਕਸ਼ੇ ਤੇ ਬੈਠੇਗੀ ਤੇ ਉਹਦਾ ਨੰਬਰ ਵੱਡਾ ਜਿਹਾ ਚੈੱਕ ਕਰ ਲੇਗੀ। ਕੱਲ ਨੂੰ ਕੋਈ ਵੀ ਈ ਰਿਕਸ਼ੇ ਵਾਲਾ ਜਾਂ ਉਹਦੇ ਸਵਾਰੀ ਦਾ ਸਮਾਨ ਉੱਤੇ ਰਹਿ ਜਾਂਦਾ ਵਾ ਤੇ ਉਹ ਆ ਕੇ ਬਕਾਇਦਾ ਉਹਦਾ ਨੰਬਰ ਲਿਖਿਆ ਹੋਏਗਾ, ਪ੍ਰਧਾਨ ਜੀ ਨੂੰ ਦੱਸੇਗੀ ਵੀ ਸਾਡਾ ਆਹ ਬੈਗ ਉੱਥੇ ਰਹਿ ਗਿਆ, ਇਹਦੇ ਪ੍ਰਧਾਨ ਜੀ ਨੇ ਪੂਰਾ ਵਿਸ਼ਵਾਸ ਦਿਵਾਇਆ ਵੀ ਉਹਦਾ ਸਮਾਨ ਉਹਨੂੰ ਹੀ ਦਿੱਤਾ ਜਾਵੇਗਾ। ਇਹ ਯੂਨੀਅਨ ਜਿਹੜੀ ਧਾਰੀਵਾਲ ਦੇ ਵਿੱਚ ਬਣੀ ਆ, ਮੈਂ ਪਿਆਰਾ ਸਿੰਘ ਜੀ ਦਾ ਬਹੁਤ ਬਹੁਤ ਆਭਾਰੀ ਆ ਵੀ ਉਹਨਾਂ ਨੇ ਬੜੇ ਸੁਲਝੇ ਤੇ ਸਿਆਣੇ ਬੰਦੇ ਨੇ, ਤੇ ਸਾਡੇ ਨਾਲ ਕੌਂਸਲਰ ਸਾਹਿਬਾਨ ਨੇ, ਲਾਭਾ ਜੀ ਨੇ, ਸਾਡੇ ਬਲਾਕ ਪ੍ਰਧਾਨ ਨੇ, ਭੈਣ ਜੀ ਸੁਖਵਿੰਦਰ ਕੌਰ ਬਾਜਵਾ ਜੀ, ਵਾਲਾ ਸਾਹਿਬ ਸਾਡੇ ਪ੍ਰਧਾਨ ਤੇ ਖਜ਼ਾਨਚੀ ਨੇ ਸਾਡੀ ਆਮ ਪਾਰਟੀ ਦੇ। ਮੈਨੂੰ ਬੜੀ ਖੁਸ਼ੀ ਹੋਈ ਹੈ ਤੇ ਸ਼ਹਿਰ ਵਾਸੀ ਵੀ ਇਹਦੇ ਨਾਲ ਬਹੁਤ ਖੁਸ਼ ਹੋਏ ਆ ਵੀ ਜਿਹੜਾ ਇਹ ਉਪਰਾਲਾ ਕੀਤਾ ਗਿਆ ਬਹੁਤ ਵਧੀਆ ਕੀਤਾ ਗਿਆ। ਅਸੀਂ ਇਹਨਾਂ ਨੂੰ ਆਪਣੇ ਸ਼ਹਿਰ 'ਚ ਦੋ ਜਗ੍ਹਾ ਦਾਂਗੇ ਜਿੱਥੇ ਆਪਣਾ ਈ ਰਿਕਸ਼ੇ ਦੋ ਚਾਰ ਲਾਣਗੇ, ਬਾਕੀ ਇਹ ਗਰਾਊਂਡ 'ਤੇ ਲਾਣਗੇ, ਤੇ ਧਾਰੀਵਾਲ ਦੇ ਵਿੱਚ ਰਸ਼ ਵੀ ਇਹਨਾਂ ਦਾ ਘੱਟ ਤੁਹਾਨੂੰ ਦਿਖਣ ਨੂੰ ਮਿਲੇਗਾ, ਕਿਉਂਕਿ ਇਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ। ਤੇ ਮੈਂ ਪਿਆਰਾ ਸਿੰਘ ਜੀ ਦਾ ਤੇ ਈ ਰਿਕਸ਼ੇ ਵਾਲਿਆਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਬੜਾ ਅੱਛਾ ਉਪਰਾਲਾ ਕੀਤਾ।
ਜਿਹੜੀਆਂ ਪੱਕੀਆਂ ਦੁਕਾਨਾਂ
ਉਹ ਪੱਕੀਆਂ ਦੁਕਾਨਾਂ ਤੇ ਕਿਹੜੇ ਕਬਜ਼ੇ ਕੀਤੇ ਜੀ? ਲੋ ਜੀ, ਉਹਦੇ ਵਾਸਤੇ ਵੀ ਅਸੀਂ ਜਲਦ ਤੋਂ ਜਲਦ ਅਹ, ਤੁਸੀਂ ਤੁਹਾਨੂੰ ਦੱਸਿਆ ਵੀ ਜਿਹੜੇ ਵੀ ਆ, ਉਹ ਵੀ ਕਾਫੀ ਪਰੇ ਕਰ ਲਏ, ਉਹ ਵੀ ਪਿੱਛੇ ਕਰਾ ਦਾਂਗੇ। ਹੋਰ ਦੱਸੋ।
ਅੱਜ ਸਾਨੂੰ ਬੜੀ ਖੁਸ਼ੀ ਹੋਈ ਹੈ ਕਿ ਜੇ ਈ ਰਿਕਸ਼ੇ ਵਾਲੇ ਵਿਚਾਰੇ ਜਿਹੜੇ ਗਰੀਬ ਬੰਦੇ ਨੇ, ਉਹ ਆਏ ਨੇ, ਭਾਜੀ ਪਿਆਰਾ ਸਿੰਘ ਨੂੰ ਇਹਨਾਂ ਨੇ ਜਿਹੜਾ ਨਾਲ ਪ੍ਰਧਾਨ ਬਣਾਇਆ ਹੈ, ਬਹੁਤ ਖੁਸ਼ੀ ਵਾਲੀ ਗੱਲ ਸਾਨੂੰ ਹੋਈ ਹੈ। ਇਹਨਾਂ ਰਾਤੀ ਵੀ ਉਹ ਜ਼ਿਕਰ ਕੀਤਾ ਸੀ ਤੇ ਅਸੀਂ ਪ੍ਰਧਾਨ ਸਾਹਿਬ ਨੂੰ ਉਦੋਂ ਵੀ ਕਿਹਾ ਸੀ ਕਿ ਇਹਨਾਂ ਨੂੰ ਦੋ ਰਿਕਸ਼ੇ ਲਾਉਣ ਵਾਸਤੇ ਇੱਥੇ ਜਗ੍ਹਾ ਦਿੱਤੀ ਜਾਏ, ਜਿਹੜਾ ਕਿ ਇੱਥੇ ਰਸ਼ ਨਾ ਪਵੇ।
ਕਿ ਈ ਰਿਕਸ਼ੇ ਵਾਲਿਆਂ ਦਾ ਰਸ਼ ਬਹੁਤ ਜ਼ਿਆਦਾ ਹੈ ਤੇ ਇੱਕ ਦੋ ਘਟਨਾ ਇਦਾਂ ਵੀ ਹੋਈਆਂ ਨੇ, ਕੋਈ ਬੀਬੀਆਂ ਦੇ ਬੈਗ ਰਹਿ ਜਾਂਦੇ ਰਹੇ ਨੇ ਤੇ ਈ ਰਿਕਸ਼ੇ ਵਾਲਿਆਂ ਦਾ ਕੋਈ ਨੰਬਰ ਨਹੀਂ ਸੀ, ਕੋਈ ਕੁਛ ਨਹੀਂ ਸੀ ਤੇ ਉਹਨਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਆਈ ਹੈ। ਹੁਣ ਜਿਹੜਾ ਇਹ ਉਪਰਾਲਾ ਇਹਨਾਂ ਨੇ ਕੀਤਾ ਵੀ ਈ ਰਿਕਸ਼ਿਆਂ ਦੇ ਉੱਤੇ ਨੰਬਰ ਲੱਗਣਗੇ, ਇਹਨਾਂ ਦੇ ਮੋਬਾਈਲ ਨੰਬਰ ਵੀ ਹੋਣੇ ਚਾਹੀਦੇ ਨੇ ਉੱਤੇ ਰਿਕਸ਼ੇ ਦੇ ਉੱਤੇ, ਉਹ ਵੀ ਲੱਗੇ ਹੋਣਗੇ ਤੇ ਇਹ ਵੇ ਵੀ ਕੋਈ ਆਪਣੇ ਘਰ ਵੀ ਫੋਨ ਕਰ ਸਕਦੀ ਹੈ ਕਿ ਮੈਂ ਇਸ ਰਿਕਸ਼ੇ ਤੇ ਆ ਰਹੀ ਹਾਂ ਤੇ ਮੈਨੂੰ ਇਸ ਨੰਬਰ ਰਿਕਸ਼ਾ ਤੇ ਮੈਨੂੰ ਤੁਸੀਂ ਲੈ ਕੇ ਜਾ ਸਕਦੇ ਹੋ। ਪਰ ਮੈਨੂੰ ਬਹੁਤ ਖੁਸ਼ੀ ਹੈ, ਮੈਂ ਸਾਰੇ ਈ ਰਿਕਸ਼ਿਆਂ ਵਾਲਿਆਂ ਨੂੰ, ਰਿਕਸ਼ਾ ਵਾਲਿਆਂ ਨੂੰ, ਸਾਰਿਆਂ ਨੂੰ ਵਧਾਈ ਦਿੰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।